ਫੁੱਟ ਗਈ ਇਤਨਾ ਫੁੰਨਾ।
ਫੋਟੋ ਖਿੱਚੋ, ਫੋਟੋ।
ਇੰਨੀ ਨੇੜੇ ਕੀ ਲੋੜ ਆ?
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਜੀ ਜਗਰਾਉਂ PDF ਦੇ ਮੇਨ ਨੰਬਰ ਤੇ ਆਈ ਆ ਜੀ ਤੇ ਬਾਈਆਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੋਂ ਪਹੁੰਚੇ ਨੇ ਇਹ, ਕਿਹੜੇ ਪਿੰਡ ਤੋਂ ਤੇ ਕੀ ਨਾਮ ਆ ਉਹਨਾਂ ਦਾ।
ਮਾਰ ਰਹੇ ਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਜੀ ਆਪਣਾ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕਿਹੜੇ ਪਿੰਡ ਤੋਂ ਆਏ ਹੋ ਵੀਰੇ?
ਪਿੰਡ ਦਲੇਲ ਸਿੰਘ ਵਾਲਾ ਜੀ, ਜ਼ਿਲ੍ਹਾ ਮਾਨਸਾ।
ਠੀਕ ਆ ਜੀ, ਤੇ ਕਿੰਨੀ ਉਮਰ ਸੀ ਝੋਟੀ ਦੀ ਆਪਣੀ ਵੀ?
ਤੇਈ ਮਹੀਨੇ ਜੀ।
ਤੇਈ ਮਹੀਨੇ ਜੀ।
ਹਾਂਜੀ।
ਤੇ ਕਿਹੜੇ ਸਾਹ ਦੀ ਧੀ ਆ ਇਹ ਵੀਰੇ?
ਇਹ ਆਪ ਡਾਇਮੰਡ ਦੀ ਹੈ ਜੀ।
ਡਾਇਮੰਡ ਦੀ ਧੀ ਆ ਜੀ। ਠੀਕ ਆ ਜੀ, ਤੇ ਕਿੰਨੀ ਖੁਸ਼ੀ ਆ ਵੀ ਪਹਿਲੇ ਨੰਬਰ ਤੇ ਤੁਹਾਡੀ ਆਈ ਆ ਝੋਟੀ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੀ ਇਹ ਝੋਟੀ ਨੂੰ ਤਿਆਰ ਕਰਦੇ ਨੂੰ?
ਇਹਦਾ ਜਦੋਂ ਤੋਂ ਜਨਮ ਹੈ ਜੀ, ਉਦੋਂ ਤੋਂ ਤਿਆਰ ਹੋ ਰਹੀ ਹੈ।
ਠੀਕ ਆ ਜੀ।
ਹਾਂ, ਤੇਈ ਮਹੀਨੇ ਹੋ ਗਏ ਜੀ।
ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਆ ਜੀ?
ਇਹਦੀ ਮਾਂ ਦਾ ਉੱਨੀ ਲੀਟਰ ਹੈ ਜੀ।
ਉੱਨੀ ਲੀਟਰ ਆਈ।
ਹਾਂਜੀ।
ਠੀਕ ਆ ਜੀ, ਤੇ ਦੇਖ ਸਕਦੇ ਹੋ ਤੁਸੀਂ।
ਇਹ ਆਪ ਦੋ ਮਹੀਨਿਆਂ ਦੀ ਗੱਭਣ ਹੈ ਜੀ।
ਆਪ ਦੋ ਮਹੀਨਿਆਂ ਦੀ ਗੱਭਣ ਆ ਜੀ।
ਪੰਜ ਸੌ ਸੱਤ ਤੋਂ ਗੱਭਣ ਹੈ ਜੀ।
ਠੀਕ ਆ, ਪੰਜ ਸੌ ਸੱਤ।
ਛੱਡ ਪੁੱਤਰ।
ਤੇ ਦੇਖ ਸਕਦੇ ਹੋ ਤੁਸੀਂ ਦੋਸਤੋ, ਇਹ ਝੋਟੀ ਆਈ ਆ ਜਗਰਾਉਂ PDF ਮੇਲੇ ਤੇ।
ਇਹ ਬੀਐਫਏ ਧਨੌਲੇ ਤੇ ਦੂਜੇ ਨੰਬਰ ਤੇ ਸੀ ਜੀ।
ਧਨੌਲੇ ਦੂਜੇ ਨੰਬਰ ਤੇ ਸੀਗੀ।
ਹਾਂਜੀ ਹਾਂਜੀ।
ਠੀਕ ਆ ਜੀ, ਤੇ ਕਰ ਦਿਓ ਵੀਡੀਓ ਨੂੰ ਸ਼ੇਅਰ, ਸਕਰੀਨਸ਼ਾਟ ਕਰ ਲਓ, ਚੈੱਕ ਕਰ ਕਿਵੇਂ ਲੱਗੀ ਤੁਹਾਨੂੰ ਝੋਟੀ। ਜਗਰਾਉਂ ਦੇ ਪੀਡੀਐਫ ਦੇ ਮੇਲੇ ਦੇ ਪਹਿਲੇ ਨੰਬਰ ਤੇ ਆਈ ਹੈ ਤੇ ਬਾਈ ਉਹਨਾਂ ਨੂੰ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਤਿਆਰ ਕਰਦੇ ਨੂੰ ਤੇ ਬਹੁਤ ਵਧੀਆ ਨੰਬਰ ਲਿਆ ਗਾ ਝੋਟੀ ਨੇ। ਤੇ ਦੇਖ ਸਕਦੇ ਹੋ ਤੁਸੀਂ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।